ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਜਿਨ੍ਹਾਂ ਦੇ 6 ਤਰੀਕ ਨੂੰ ਦਿਨ ਸੋਮਵਾਰ ਨੂੰ ਗੁਰਪੁਰਬ ਆ ਰਹੇ ਹਨ, ਉਹਦੇ ਸਬੰਧ ਦੇ ਵਿੱਚ ਜੋ ਵਿਸ਼ਾਲ ਨਗਰ ਕੀਰਤਨ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਤੋਂ ਆਰੰਭ ਹੋ ਕੇ ਗਲੀ ਮਹੱਲਿਆਂ ਤੋਂ ਹਰਜਸ ਕਰਦਾ ਹੋਇਆ, ਰੋਡ ਦੇ ਉੱਤੋਂ ਬਾਜ਼ਾਰਾਂ ਦੇ ਵਿੱਚ ਦੀ ਹਰਜਸ ਕਰਦਾ ਹੋਇਆ ਅੱਜ ਸਾਡੇ ਵਾਰਡ ਨੰਬਰ 11 ਦੇ ਵਿੱਚ ਪਹੁੰਚਿਆ। ਮੈਂ ਆਪਣੇ ਵੱਲੋਂ, ਸਾਡੀ ਸਮੂਹ ਸੰਗਤ, ਵਾਰਡ ਨੰਬਰ 11 ਦੀ ਸਮੂਹ ਸੰਗਤ ਔਰ ਕੌਂਸਲਰ ਬੀਬੀ ਜਸਵਿੰਦਰ ਕੌਰ ਤਲਵਾੜਾ ਵੱਲੋਂ ਇੱਥੇ ਪਹੁੰਚਣ ਦੇ ਸਾਰੀਆਂ ਸੰਗਤਾਂ ਨੂੰ ਜੀਓ ਆਇਆਂ ਕਹਿੰਦੇ ਆ। ਸਮੂਹ ਭਾਈ ਪੱਤਰਕਾਰ ਭਾਈਚਾਰੇ ਦਾ ਵੀ ਬਹੁਤ ਬਹੁਤ ਧੰਨਵਾਦ ਔਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਿਸ਼ਾਲ ਨਗਰ ਕੀਰਤਨ ਆਰੰਭ ਹੋ ਕੇ ਆ ਰਹੇ ਹਨ। ਅਸੀਂ ਆਪਣੇ ਵੱਲੋਂ ਵਾਰਡ ਨੰਬਰ 11 ਤੋਂ ਜਸਵਿੰਦਰ ਕੌਰ ਤਲਵਾੜਾ ਕੌਂਸਲਰ ਵੱਲੋਂ ਦੁਬਾਰੇ ਫੇਰ ਇੱਥੇ ਪਹੁੰਚਣ ਦੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜੀ। ਨਹੀਂ, ਪੱਪੂ ਆ ਗਿਆ ਜੀ, ਜਸਵਿੰਦਰ ਕੌਰ ਤਲਵਾੜਾ ਦਾ ਵੱਲੋਂ ਵੀ ਧੰਨਵਾਦ ਔਰ ਪੱਪੂ ਤਲਵਾੜਾ ਵੱਲੋਂ ਔਰ ਸਮੂਹ ਵਾਰਡ ਵਾਸੀ ਵਾਰਡ ਨੰਬਰ 11, ਜਿਨ੍ਹਾਂ ਨੇ ਸਾਡਾ ਭੈਣ ਬਣ ਕੇ, ਭਰਾ ਬਣ ਕੇ ਸਾਡਾ ਸਾਥ ਵੀ ਦਿੱਤਾ ਹੈ, ਅਸੀਂ ਉਹਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਜੀ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਅੱਜ ਪ੍ਰਕਾਸ਼ ਉਤਸਵ ਹੈ। ਉਹਦੇ ਸੰਬੰਧ 'ਚ ਗੁਰਦੁਆਰਾ ਰੇਰੂ ਸਾਹਿਬ ਤੋਂ ਵਿਸ਼ਾਲ ਨਗਰ ਕੀਰਤਨ ਪੂਰੇ ਸ਼ਹਿਰ ਤੋਂ ਹਰਜਸ ਕਰਦਾ ਹੋਇਆ ਅੱਜ ਸ਼ਾਮ ਨੂੰ ਵਾਰਡ ਨੰਬਰ 11 ਵਿਖੇ ਪਹੁੰਚਿਆ ਹੈ। ਅਸੀਂ ਸਮੂਹ 11 ਨੰਬਰ ਵਾਰਡ ਦੇ ਵਸਨੀਕਾਂ ਵੱਲੋਂ, ਕੌਂਸਲਰ ਜਸਵਿੰਦਰ ਕੌਰ ਤਲਵਾੜਾ ਵੱਲੋਂ, ਮੇਰਾ ਵੀਰ ਪੱਪੂ ਤਲਵਾੜਾ, ਸਾਰੇ ਅਸੀਂ ਬਹੁਤ ਹੀ ਜ਼ੋਰ ਸ਼ੋਰ ਨਾਲ ਸਵਾਗਤ ਕਰ ਰਹੇ ਹਾਂ ਔਰ ਮੈਂ ਸਾਰੀਆਂ ਸੰਗਤਾਂ ਨੂੰ ਅੱਜ ਦੇ ਸ਼ੁਭ ਦਿਹਾੜੇ ਤੇ ਬਹੁਤ ਬਹੁਤ ਵਧਾਈ ਦਿੰਦਾ ਔਰ ਸਾਰੇ ਮੇਰੇ ਭਰਾ ਚੜ੍ਹਦੀ ਕਲਾ 'ਚ ਰਹਿਣ, ਇਹ ਅਰਦਾਸ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।